ਤਾਂ ਜਿਹੜਾ ਮੇਰਾ ਪਾਰਟਨਰ ਸੀਗਾ, ਉਹਦਾ ਨਾਮ ਕਰਮਜੀਤ ਸਿੰਘ ਜਵੰਦਾ, ਸਨ ਆਫ ਹਰਜਿੰਦਰ ਸਿੰਘ, ਪਿੰਡ ਅਸਪਾਲ ਕਲਾਂ, ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀਗਾ, ਸੰਬੰਧ ਰੱਖਦਾਗਾ। ਤੂੰ ਡਰਾ ਚਲਾ, ਤੇਰਾ ਕੰਮ ਆ ਜਿਹੜਾ ਤੈਂ ਸਿਰਫ ਵੀਡੀਓ ਕਰਨੀ ਹੈਗੀ ਕੈਮਰੇ ਦੇ ਮੂਹਰੇ ਖੜ ਕੇ। ਜਿਹੜਾ ਬਾਹਰਲਾ ਕੰਮ ਹੋਊਗਾ, ਮੰਨ ਵੀ ਪੁਲਿਸ ਨਾਲ ਸੈਟਿੰਗ ਕਰਨੀ ਹੈ ਜਾਂ ਹੋਰ ਪਰਮਿਸ਼ਨ ਲੈਣੀ ਹੈ, ਉਹ ਸਾਰੀ ਗੱਲਬਾਤ ਆ ਜਿਹੜੀ ਮੈਂ ਕਰੂੰਗਾ, ਤੈਂ ਇਕੱਲੀ ਵੀਡੀਓ ਕਰਨੀ ਹੈ। ਮੇਰੇ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਇਹੀ ਹੈ ਜੀ ਵੀ ਜਿਹੜੀ ਬਣਦੀ ਕਾਰਵਾਈ ਮੇਰੇ ਤੇ ਹੋਈ ਹੈ, ਵੀ ਉਹ ਕਰਮਜੀਤ ਸਿੰਘ ਜਵੰਦਾ ਪਿੰਡ ਅਸਪਾਲ ਕਲਾਂ ਜਿਹੜਾ ਰਹਿਣ ਵਾਲਾ ਹੈ, ਉਹ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਸਿਆਸੀ ਦਬਦਬਾ ਦੇ ਕਰਕੇ ਉਹ ਤੇ ਕਾਰਵਾਈ ਨਹੀਂ ਹੋ ਰਹੀ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਜੀ, ਕਿਸ ਬਾਬਤ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਾਰਨ ਹੈ, ਕੀ ਪੂਰੀ ਗੱਲਬਾਤ?
ਜੀ, ਜਿਹੜਾ ਮੈਂ ਆਪਣਾ ਪੱਖ ਆ ਜੀ ਤੁਹਾਡੇ ਸਾਹਮਣੇ ਰੱਖਦਾ ਸਾਰਾ। ਡਰਾਅ ਚੱਲ ਰਿਹਾ ਜੀ, ਲੱਕੀ ਡਰਾਅ ਜੀ, ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜੀ। ਡਰਾਅ ਨਿਕਲਣਾ ਸੀਗਾ ਜੀ 12 ਅਗਸਤ ਨੂੰ ਮਿੰਨੀ ਡਰਾਅ, ਮੇਨ ਡਰਾਅ ਸੀਗਾ ਜਿਹੜਾ 11 ਸਤੰਬਰ ਨੂੰ ਨਿਕਲਣਾ ਸੀਗਾ ਸ਼ਾਮ ਨੂੰ 5 ਵਜੇ। ਜਿੱਦੇ 12 ਅਗਸਤ ਨੂੰ ਮਿੰਨੀ ਡਰਾਅ ਨਿਕਲ ਰਿਹਾ ਹੈਗਾ, ਉਦੋਂ ਸ਼ਾਮ ਨੂੰ 4:30 ਵਜੇ ਜਿਹੜੀ ਪੁਲਿਸ ਦੀ ਰੇਡ ਪੈਂਦੀ ਹੈ ਤੇ 5 ਵਜੇ ਡਰਾਅ ਕੱਢਣਾ ਸੀਗਾ ਤੇ 5 ਵਜੇ ਅਰੈਸਟ ਕਰਕੇ ਪੁਲਿਸ ਜਿਹੜੀ ਮੈਨੂੰ ਉੱਥੋਂ ਲੈ ਆਉਂਦੀ ਹੈ। ਉਸ ਤੋਂ ਬਾਅਦ ਜਦੋਂ ਥਾਣੇ ਦੇ ਵਿੱਚ ਆ ਜਾਂਦੇ ਆ ਜੀ, ਤਾਂ ਉੱਥੇ ਪੁੱਛਗਿੱਛ ਹੁੰਦੀ ਹੈ ਵੀ ਡਰਾਅ ਦੇ ਜਿਹੜੇ ਪਾਰਟਨਰ ਕੌਣ ਕੌਣ ਹੋਗੇ। ਦੋ ਪਾਰਟਨਰ ਸੀਗੇ ਜੀ। ਤਾਂ ਜਿਹੜਾ ਮੇਰਾ ਪਾਰਟਨਰ ਸੀਗਾ, ਉਹਦਾ ਨਾਮ ਕਰਮਜੀਤ ਸਿੰਘ ਜਵੰਦਾ, ਸਨ ਆਫ ਹਰਜਿੰਦਰ ਸਿੰਘ, ਪਿੰਡ ਅਸਪਾਲ ਕਲਾਂ, ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀਗਾ। ਜਦੋਂ ਡਰਾਅ ਸ਼ੁਰੂ ਹੁੰਦਾਗਾ ਤਾਂ ਉਹ ਇਹੀ ਗੱਲ ਮੂਹਰੇ ਰੱਖਦਾਗਾ ਵੀ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾਗਾ, ਤੂੰ ਡਰਾਅ ਚਲਾ, ਤੇਰਾ ਕੰਮ ਆ ਜਿਹੜਾ ਤੈਂ ਸਿਰਫ ਵੀਡੀਓ ਕਰਨੀ ਹੈਗੀ ਕੈਮਰੇ ਦੇ ਮੂਹਰੇ ਖੜ ਕੇ। ਜਿਹੜਾ ਬਾਹਰਲਾ ਕੰਮ ਹੋਊਗਾ, ਮੰਨ ਵੀ ਪੁਲਿਸ ਨਾਲ ਸੈਟਿੰਗ ਕਰਨੀ ਹੈ ਜਾਂ ਹੋਰ ਪਰਮਿਸ਼ਨ ਲੈਣੀ ਹੈ, ਉਹ ਸਾਰੀ ਗੱਲਬਾਤ ਆ ਜਿਹੜੀ ਮੈਂ ਕਰੂੰਗਾ, ਤੈਂ ਇਕੱਲੀ ਵੀਡੀਓ ਕਰਨੀ ਹੈ। ਤਾਂ ਇਹ ਅਸੀਂ ਦੋਨਾਂ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ ਤਾਂ ਡਰਾਅ ਸ਼ੁਰੂ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਮੇਰੇ ਤੇ ਮੰਨ ਵੀ ਰੂੜੇ ਕੇ ਕਲਾਂ ਦੇ ਵਿੱਚ 7:30 ਵਜੇ ਜਿਹੜਾ ਪਰਚਾ ਦੇ ਦਿੱਤਾ ਜਾਂਦਾ ਹੈ। ਉਹਦੇ ਵਿੱਚ ਜਿਹੜੀਆਂ ਧਾਰਾਂ ਨੇਗੀਆਂ, ਮੰਨ ਵੀ 420, 297 ਤੇ ਕੁਝ ਹੋਰ ਧਾਰਾਵਾਂ ਨੇ ਜਿਹੜੀਆਂ ਲੱਗ ਕੇ ਮਤਲਬ ਮੈਨੂੰ ਪਰਚਾ ਦੇ ਦਿੱਤਾ ਜਾਂਦਾ ਮੇਰੇ ਇਕੱਲੇ ਤੇ। ਉਸ ਤੋਂ ਬਾਅਦ ਤੇ ਅਗਲੇ ਦਿਨ ਮੈਨੂੰ ਇੱਕ ਦਿਨ ਰਿਮਾਂਡ ਤੇ ਲਿੱਤਾ ਜਾਂਦਾ ਹੈਗਾ। ਉੱਥੇ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੁਸੀਂ ਕੌਣ ਕੌਣ ਹੋਗੇ। ਤਾਂ ਮੈਂ ਉੱਥੇ ਕਰਮਜੀਤ ਸਿੰਘ ਜਵੰਦਾ ਜਿਹੜਾ ਨਾਮ ਹੈਗਾ ਉਹ ਨਾਮਜ਼ਦ ਕਰ ਦਾਂਗਾ ਵੀ ਇਹ ਫਲਾਨਾ ਬੰਦਾ ਮੇਰੇ ਨਾਲ ਪਾਰਟਨਰ ਹੈਗਾ, 50% ਦੇ ਵਿੱਚ ਉਹਦੀ ਹਿੱਸੇਦਾਰੀ ਹੈ। ਉਹ ਬਕਾਇਦਾ ਇੱਕ ਮੈਂ ਪ੍ਰੂਫ ਦੇ ਦੂੰਗਾ ਜਿਹੜੀ ਲਿਖਤ ਹੋਈ ਵੀ ਹੈ, ਉਹਦੇ ਸਾਈਨ ਹੋਏ ਵੀ ਨੇਗੇ। ਤਾਂ ਜਿਹੜਾ ਨਾਮਜ਼ਦ ਜੀਵਨੀ ਦੇ ਵਿੱਚ ਸਾਰਾ ਲਿਖਾ ਕੇ ਮੈਂ ਜੀ ਰੂੜੇ ਕੇ ਥਾਣਾ ਵੱਲੋਂ ਮੈਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈਗਾ। ਤੇ ਉਸ ਤੋਂ ਬਾਅਦ 15 ਦਿਨਾਂ ਬਾਅਦ, ਯਾਨੀ ਕਿ ਮੈਂ 15 ਦਿਨਾਂ ਬਾਅਦ ਜੀ ਜ਼ਮਾਨਤ ਤੇ ਵਾਪਸ ਆਇਆਗਾ। ਮੇਰਾ ਪੱਖ ਹੈਗਾ ਉਹ ਇਹ ਹੈਗਾ ਵੀ ਜਦੋਂ 50% ਦੇ ਵਿੱਚ ਹਿੱਸੇਦਾਰ ਹੈਗਾ, ਠੀਕ ਹੈ, ਉਹ ਤੇ ਕਾਨੂੰਨੀ ਕਾਰਵਾਈ ਜਿਹੜੀ ਕਿਉਂ ਨਹੀਂ ਹੋ ਰਹੀ? ਕਿਉਂਕਿ ਮੈਂ ਐਸਐਸਪੀ ਸਾਹਿਬ ਨੂੰ ਜਿਹੜੀ ਲਿਖਤੀ ਰਿਟਨ ਦੇ ਵਿੱਚ ਦੇ ਚੁੱਕਿਆ ਗਾ।
ਪਰਮਿਸ਼ਨ ਲਈ ਸੀ ਲੱਕੀ ਡਰਾਅ ਦੀ?
ਜੀ ਨਹੀਂ, ਕੋਈ ਪਰਮਿਸ਼ਨ ਨਹੀਂ ਲੈਤੀ। ਉਹ ਕਹਿੰਦਾ ਵੀ ਮੇਰਾ ਦਬਦਬਾ ਹੈਗਾ ਸਰਕਾਰ ਦੇ ਵਿੱਚ, ਮੈਂ ਸਾਰਾ ਕੁਝ ਆਪ ਹੀ ਕਰੂੰਗਾ।
ਕੀ ਲੱਗਿਆ, ਲੋਕਾਂ ਦੇ ਪੈਸੇ ਨੇ ਜਿਹੜੇ ਉਹ ਮੋੜ ਦਿੱਤੇ ਗਏ, ਹੁਣ ਤੁਹਾਡੀ ਗੱਲ ਕਿੱਥੇ ਖੜੀ ਹੈ?
ਜੀ, ਪੈਸੇ ਨੇ ਜਿਹੜੇ ਮੈਂ ਜਿਵੇਂ ਜਿਵੇਂ ਮੈਨੂੰ ਆਏ ਨੇ ਜੀ, ਮੈਂ ਗੂਗਲ ਪੇ ਉਵੇਂ ਰਿਫੰਡ ਕਰ ਰਿਹਾ। ਜੇ ਕਿਸੇ ਦੇ ਪੇਟੀਐਮ ਕੀਤੇ ਤਾਂ ਪੇਟੀਐਮ ਰਿਫੰਡ ਕਰ ਰਿਹਾ। ਜਿਹੜਾ ਮੈਨੂੰ ਕੈਸ਼ ਗੁਰੂ ਘਰ ਦੇ ਵਿੱਚ ਪਿਆ ਸੀਗਾ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਕਰ ਦੇ ਵਿੱਚ ਬੁਲਾ ਕੇ ਹਨਾ ਉਹ ਪੇਮੈਂਟ ਆ ਜਿਹੜੀ ਵਾਪਸ ਕਰ ਰਿਹਾ ਗਾ।
ਗੂਗਲ ਪੇ ਕੀ ਇਕੱਲੇ ਤੁਹਾਡੇ ਹੀ ਜਾਂ ਕੋਈ ਜਿਹੜਾ ਪਾਰਟਨਰ ਉਹਦੇ ਅਕਾਊਂਟ?
ਜੀ, ਮੇਰੇ ਵੀ ਲੱਗੇ ਵੀਰੇ ਖਾਤੇ ਉਹਦੇ ਵਿੱਚ, ਤੇ ਜਿਹੜਾ ਮੇਰਾ ਪਾਰਟਨਰ ਸੀਗਾ ਉਹਦੇ ਵੀ ਤਿੰਨ ਖਾਤੇ ਜਿਹੜੇ ਲੱਗੇ ਆ, ਤਿੰਨ ਨੰਬਰ ਲੱਗੇ ਵੇ ਆ। ਉਹ ਨੰਬਰ ਵੀ ਤੁਹਾਨੂੰ ਮੈਂ ਬਕਾਇਦਾ ਦੇ ਦੂੰਗਾ, ਤੁਸੀਂ ਦਿਖਾ ਸਕਦੇ ਹੋ। ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਮਤਲਬ ਗੋਰਖ ਧੰਦਾ ਲਾ ਲਓ ਜਾਂ ਕੁਝ ਵੀ ਲਾ ਲਓ, ਜੇ ਗੋਰਖ ਧੰਦਾ ਹੈਗਾ ਜੀ, ਫਿਰ ਇਹ ਦੋ ਡਰਾ ਲਿਖ ਰਹੇ ਨੇ ਤਾਂ ਦੋ ਡਰਾਵਾਂ ਤੇ ਪਰਚਾ ਕਿਉਂ ਹੋ ਰਿਹਾ ਹੈ? ਵੀ ਜਾਂ ਤਾਂ ਇਹ ਪ੍ਰੋਪਰ ਤੌਰ ਤੇ ਜੇ ਗੋਰਖ ਧੰਦਾ ਹੈਗਾ ਤਾਂ ਇਹਨੂੰ ਪ੍ਰੋਪਰ ਤੌਰ ਤੇ ਬੰਦ ਕੀਤਾ ਜਾਵੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਮੇਰੇ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਇਹੀ ਹੈ ਜੀ ਵੀ ਜਿਹੜੀ ਬਣਦੀ ਕਾਰਵਾਈ ਮੇਰੇ ਤੇ ਹੋਈ ਹੈ ਵੀ ਉਹ ਕਰਮਜੀਤ ਸਿੰਘ ਜਵੰਦਾ ਪਿੰਡ ਸਪਾਲ ਕਲਾਂ ਜਿਹੜਾ ਰਹਿਣ ਵਾਲਾ ਹੈ, ਉਹ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਸਿਆਸੀ ਦਬਦਬਾ ਦੇ ਕਰਕੇ ਉਹ ਤੇ ਕਾਰਵਾਈ ਨਹੀਂ ਹੋ ਰਹੀ।
ਕਿਹਦੇ ਬੰਦੇ ਖਾਸ ਉਹ?
ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ। ਜਦੋਂ ਡਰਾ ਸ਼ੁਰੂ ਹੋਇਆ ਉਹਨੇ ਇਹੀ ਗੱਲ ਕਹੀ ਜੀ ਵੀ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾਗਾ। ਉਹਦਾ ਪੱਖ ਆ ਜਿਹੜਾ ਲੈ ਕੇ ਸਾਰਾ ਇਹ ਦੱਸਿਆ ਜਾਵੇ।
ਜਾਣੀ ਕਿ ਇਸ ਧੰਦੇ ਵਿੱਚ ਹਿੱਸੇਦਾਰ ਵੀ ਉਹ ਪੂਰਾ ਹੈਗਾ ਜੀ?
ਜੀ ਬਿਲਕੁਲ, ਉਹਦੇ ਮੇਰੇ ਕੋਲੇ ਬਕਾਇਦਾ ਜਿਹੜੇ ਹੈਗੇ ਨੇ ਜੀ, ਸਕਰੀਨਸ਼ਾਟ ਦੇ ਦੂੰਗਾ ਤੁਹਾਨੂੰ, ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਪੇਮੈਂਟ ਆਈ ਹੈ ਤੇ ਜਿਹੜੇ ਥਾਰ ਰੈਂਟ ਤੇ ਲੈ ਕੇ ਆਇਆ ਉਹ ਲੈ ਕੇ ਆਏਗਾ, ਉਹਦੇ ਮੈਂ ਪ੍ਰੂਫ ਦੇ ਦੂੰਗਾ।
ਹਾਂਜੀ ਵੀਰੇ।
ਹਾਂਜੀ।
ਹਾਂਜੀ ਬਾਈ, ਕੌਣ?
ਕਰਮਜੀਤ ਸਿੰਘ ਜਵੰਦਾ ਜੀ ਗੱਲ ਕਰਦੇ ਹੋ?
ਹਾਂਜੀ ਵੀਰੇ, ਹਾਂਜੀ।
ਚਮਕੌਰ ਗੱਲ ਕਰਦਾ ਵੀਰੇ, ਚੜ੍ਹਦੀ ਕਲਾ ਟਾਈਮ ਟੀਵੀ ਤੋਂ।
ਹਾਂਜੀ ਵੀਰੇ।
ਠੀਕ ਠਾਕ ਹੋ?
ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਅੱਛਾ, ਇੱਕ ਮਿੰਟ ਗੱਲ ਕਰਨੀ ਸੀ ਤੁਹਾਡੇ ਨਾਲ।
ਮੈਂ ਨਾ ਫ੍ਰੀ ਹੋ ਕੇ ਕਰਦਾ ਗੱਲ ਵੀਰੇ, ਮੈਂ ਬਿਜ਼ੀ ਸੀਗਾ ਥੋੜ੍ਹਾ ਜਿਹਾ ਟਾਈਮ।
ਮਾੜੀ ਜਿਹੀ ਗੱਲ ਸੁਣੋ, ਅਸੀਂ ਨਾ ਪੱਖ ਲਿਖਣਾ ਸੀ ਤੁਹਾਡਾ, ਜ਼ਰੂਰੀ ਹੈ, ਇੱਕ ਮਿੰਟ ਕਹਿਣਾ।
ਮੈਂ ਨਾ ਬਿਜ਼ੀ ਸੀਗਾ, ਮੈਂ ਤੁਹਾਡੇ ਨਾਲ ਕਰਦਾ ਗੱਲ ਫ੍ਰੀ ਹੋ ਕੇ।
ਤੁਹਾਡੇ ਤੇ ਦੋਸ਼ ਲਾਏ ਨੇ ਕਿ ਜਿਹੜਾ ਗੋਰਖ ਧੰਦਾ ਚੱਲਦਾ ਸੀ ਉਹਦੇ 'ਚ ਕਰਮਜੀਤ ਸਿੰਘ ਜਵੰਦਾ ਦਾ ਵੀ ਰੋਲ ਸੀਗਾ, 50% 'ਚ ਹਿੱਸੇਦਾਰੀ ਸੀਗੀ ਉਹਦੀ, ਵੀ ਉਹਨੂੰ ਪੁਲਿਸ ਨੇ ਗ੍ਰਿਫਤਾਰ।